ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਤਿਮੋਵਾਲ ਪਹੁੰਚ ਚੁੱਕੇ ਜੀ ਆਪਾਂ ਫੌਜੀ ਸਾਹਿਬ ਕੋਲ। ਦੇਖੋ ਅੱਜ ਵੀ ਫੌਜੀ ਸਾਹਿਬ ਕੋਲ ਇੱਕ, ਦੋ, ਤਿੰਨ, ਚਾਰ ਤੇ ਦੋ ਗਾਵਾਂ ਨਾਲ ਆਦਾ। ਫੌਜੀ ਸਾਹਿਬ ਬੜੀ ਕਮਾਲ ਕੀਤੀ, ਸਾਰਿਆਂ ਨੂੰ ਹਾਰ ਪਾਏ ਆ। ਤੇ ਬਾਕੀ ਗੱਲਬਾਤ ਕਰੀਏ ਫੌਜੀ ਸਾਹਿਬ ਨਾਲ। ਬਾਈ ਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਸੰਦੀਪ ਸਿੰਘ ਜੀ।
ਹੋਰ ਸੁਣਾਓ ਜੀ?
ਕਿਰਪਾ ਦਿਆ ਜੀ, ਕਿਰਪਾ ਦਿਆ ਬੜੀ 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 ਕਿਰਪਾ ਦਿਆ ਤੁਹਾਡੇ ਪੈਰਾਂ ਪਿੱਛੇ ਜੀ।
ਸਤਿ ਸ਼੍ਰੀ ਅਕਾਲ। ਹੋਰ ਸੁਣਾਓ?
ਮਹਾਰਾਜ ਦੀ ਬੜੀ ਕਿਰਪਾ, ਪਰਮੇਸ਼ਰ ਕਿਰਪਾ ਬੜੀ ਕਰਦਾ ਮਹਾਰਾਜ, ਉਹਨੇ ਹੀ ਦੇਣਾ ਆਪਾਂ ਨੂੰ ਜੀ ਦੁੱਧ ਪੁੱਤ ਉਹਨਾਂ ਦੇਣਾ।
ਬਸ ਜੀ ਬਸ।
ਵੇਖੋ ਕਿਹੜੇ ਕਿਹੜੇ ਆ ਪੁੱਤ ਦਿੱਤੇ ਆਪਾਂ ਨੂੰ ਸੋਹਣੇ ਸੋਹਣੇ, ਮਾਲ ਵੀ ਦਿੰਦਾ, ਪੁੱਤ ਵੀ ਦਿੰਦਾ ਵਾ।
ਚਲੋ ਚਲੋ, ਐਂ ਹੀ ਆ।
ਨੀਤ ਸਾਫ ਨੂੰ ਬੜਾ ਬੜਾ ਵਧੀਆ ਦਿੰਦਾ ਜੀ।
ਬਹੁਤ ਬਹੁਤ ਮਿਲਦਾ ਫੌਜੀ ਸਾਹਿਬ, ਨੀਤਾਂ ਨੂੰ ਨੀਤਾਂ ਨੂੰ ਮਰਾਦਾ ਨਾ ਫੌਜੀ ਸਾਹਿਬ, ਨੀਤਾਂ ਨੂੰ ਮਰਾਦਾ।
ਹਾਂ, ਨੀਤ ਸਾਫ ਰੱਖੋ, ਰੱਬ ਬਹੁਤ ਕੁਝ ਦੇ ਦਿੰਦਾ। ਨੀਤਾਂ ਨੂੰ ਮੁਰਾਦਾਂ ਜੀ। ਇਹ ਤਾਂ ਕਿਤੇ ਵੀ ਜੀ ਸ਼ੁਰੂ ਤੋਂ ਪੁਰਾਣੇ ਬੰਦਿਆਂ ਦੀ ਵਿਖਾਵਤ ਵਾ ਵੀ ਨੀਤਾਂ ਨਾਲ ਮੁਰਾਦਾਂ ਮਿਲਣੀਆਂ, ਨੀਤ ਨਾ ਮਾੜੀ ਕਰਿਓ।
ਹਾਂਜੀ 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 ਹਾਂਜੀ
ਬਾਕੀ ਰੱਬ ਕੋ ਮੰਗ ਕੇ ਜੋ ਮਰਜ਼ੀ ਲੈ ਲਓ ਤੇ ਖੋਹ ਮਾਇਆ ਨਾ ਕਰੋ, ਖੋਹੀ ਮਾਈ ਨਾ ਕਰੋ ਤੇ ਰੱਬ ਕੋ ਮੰਗੋ, ਰੱਬ ਦਿੰਦਾ।
ਹਾਂਜੀ। ਉਹ ਮੈਂ ਬਸ ਦਿੰਦਾ ਦਿੰਦਾ, ਬਿਲ ਬਿਲਕੁਲ ਜੀ।
ਨੀਤ ਨੂੰ ਰੱਬ ਸਭ ਕੁਝ ਦਿੰਦਾ ਜੀ। ਪਰਮੇਸ਼ਰ ਕਰ ਕਰਕੇ ਘਾਟਾ ਉਹਦੇ ਕੋਈ ਘਾਟਾ ਨਹੀਂ।
ਨਾ ਨਾ,
ਜੇ ਰੱਬ ਨੇ ਦੇਣਾ ਹੋਵੇ ਸਹੀ ਤੇ ਰੱਬ ਛੱਤ ਪਾੜ ਕੇ ਦੇ ਦਿੰਦਾ ਸਿਆਣਿਆਂ।
ਬਿਲਕੁਲ ਦੇ ਦੇ ਦਿੰਦਾ ਬਿਲਕੁਲ।
ਹਾਂਜੀ, ਪਰਮੇਸ਼ਰ ਕੋ ਮੰਗੋ ਤੇ ਆਪਣੇ ਦਹਾਂ ਨਹੁੰਆਂ ਦੀ ਕਮਾਈ ਕਰੋ।
ਐਂ ਹੀ ਹੈ ਫੌਜੀ ਸਾਹਿਬ, ਚੰਗਾ ਕੰਮ ਕਰੋ ਕਿ ਨਹੀਂ ਜੀ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹਾਂ
ਕੰਮ ਚੰਗਾ ਸਦਾ ਹੀ ਨੀਤ ਜਿਹੜੀ ਆ ਬੰਦੇ ਦੀ ਨੀਤ ਹਿਰਦਾ ਅੰਦਰੋਂ ਸਾਫ ਆ, ਸਾਰਾ ਕੁਝ ਸਾਫ।
ਹਾਂਜੀ ਬਸ ਹਾਂਜੀ ਹਾਂਜੀ
ਬਾਹਰੋਂ ਤੇ ਬੰਦੇ ਬਹੁਤ ਆਂਦਾ ਮੈਂ ਸਾਫ ਆ, ਦੂਜਿਆਂ ਦਾ ਮੈਂ ਸਾਫ ਆ, ਤੇ ਨੀਤਾਂ ਦੇ ਵਿੱਚ ਪਤਾ ਨਹੀਂ ਕੀ ਕੀ ਆ ਰੱਬ ਨੇ ਭਰਿਆ ਹੈ ਕਿ ਨਾ ਜੀ। ਜੇ ਨੀਤ ਸਾਫ ਰੱਖਾਂਗੇ ਤੇ ਮਹਾਰਾਜ ਨੇ ਦੇ ਹੀ ਜਾਣਾ, ਆ ਦੇ ਹੀ ਜਾਣਾ ਰੋਟੀ।
ਦੇ ਦੇ ਹੀ ਦੇਣਾ ਪਰਮਾਤਮਾ ਨੇ।
ਮਤਲਬ ਦਹਾਂ ਨਹੁੰਆਂ ਦੀ ਕਮਾਈ ਕਰੋ। ਜਿਹੜੇ ਵਿਚਾਰੇ ਆ ਗੁੱਜਰ ਜਿਹੜੇ ਸੜਕਾਂ ਤੇ ਬੈਠੇ, ਇਹ ਵੀ ਰੋਟੀ ਖਾ ਕੇ ਸੌਂਦੇ ਆ।
ਹਾਂਜੀ ਹਾਂਜੀ ਰੋਟੀ ਖਾ ਹਾਂਜੀ ਹਾਂਜੀ ਹਾਂਜੀ।
ਤੇ ਆਪਾਂ ਕਿੰਨਾ ਸੋਹਣਾ ਮਹਾਰਾਜ ਨੇ ਕਿੰਨਾ ਕੁਝ ਦਿੱਤਾ, ਕਿੱਥੇ ਕਿੱਥੇ ਬੈਠੇ ਆ।
ਨਾ ਬਹੁਤ ਸੋਹਣਾ ਫੌਜੀ ਸਾਹਿਬ, ਇਹ ਤੋਂ ਉੱਪਰ ਕੀ ਆ, ਠੀਕ ਹੈ ਨਾ?
ਹਾਂਜੀ, ਤੇ ਹਾਂਜੀ ਫਿਰ ਵੀ ਰੱਬ ਨੂੰ ਲੱਤਾਂ ਮਾਰੀਏ ਤੇ ਕਿੱਡੀ ਮਾੜੀ ਗੱਲ ਆ।
ਇਹ ਤੋਂ ਐਂਡ ਆ ਬਸ ਜੀ, ਨਾ ਨਾ ਐਂ ਹੀ ਬਸ ਜੀ ਬਸ।
ਪਰਮੇਸ਼ਰ ਨੇ ਕਿਰਪਾ ਕਰੇ, ਸਭ ਦਾ ਹੀ ਭਲਾ ਕਰੇ, ਸਭ ਨੂੰ ਰੋਟੀ ਦੇਵੇ ਹਰ ਇੱਕ ਨੂੰ।
ਫੌਜੀ ਸਾਹਿਬ ਕਿਵੇਂ ਚੱਲਦਾ ਫਿਰ ਕੰਮ?
ਬਹੁਤ ਵਧੀਆ ਚੱਲਦਾ ਜੀ, ਬਹੁਤ ਵਧੀਆ। ਤੁਹਾਡੇ ਪੈਰਾਂ ਪਿੱਛੇ ਗਏ ਮਾਲ ਥੋੜਾ ਘੱਟ ਮਿਲਦਾ, ਚਲੋ ਚੰਗਾ ਮਾਲ ਥੋੜਾ ਟਾਈਮ ਲੱਗ ਜਾਂਦਾ ਆ।
ਨਹੀਂ ਮਹਾਰਾਜ ਦਾ ਹਾਂਜੀ
ਹੁਣ ਵੀ ਵੀਡੀਓ ਅੱਜ ਵੀ ਬੜੇ ਜ਼ੋਰ ਨਾਲ ਹੀ ਪਾਈ ਆ।
ਮੈਂ ਤਾਂ ਪਿਛਲੇ ਜੀ ਮੈਂ ਆਵਰਾ ਨਾ ਮੈਂ ਫੌਜੀ ਸਾਹਿਬ ਰੇਟ ਹੀ ਬੜਾ ਘੱਟ ਕਰੇ ਜਾਂਦੇ ਯਾਰ ਕੀ ਆ।
ਤੇ ਇਹ ਰੇਟ ਹਿਸਾਬ ਨਾਲ ਕਰਾਂਗੇ। ਵੇਖੋ ਜੀ, ਮਾਲ ਚੰਗਾ ਉਹ ਰੇਟ ਹਿਸਾਬ ਨਾਲ ਤਾਂ ਆਪਣਾ ਉਦੋਂ ਵੇਖ ਜੂ, ਘੰਟੇ 'ਚ ਮਾਲ ਵੇਖ ਗਿਆ।
ਹਾਂਜੀ ਘੰਟੇ ਵੇਖ ਗਿਆ,
ਪਿਛਲੀ ਵੀਡੀਓ 'ਚ ਵੀ ਜਿਹੜੀ ਆਪਾਂ ਚੌਦਾਂ ਨੂੰ ਪਾਈ, ਘੰਟੇ 'ਚ ਮਈਆਂ ਵੇਖ ਗਈਆਂ।
ਘੰਟੇ ਵੇਖ ਗਿਆ ਵੇਖ ਲਓ।
ਹਾਂਜੀ, ਜੇ ਆਪਣਾ ਰੇਟ ਵਾਜਬ ਸੀਗਾ, ਮੈਂ ਚੰਗੀ ਫਿਰ ਹੀ ਵੇਖਿਆ ਜੀ।
ਹਾਂ ਫੇਰ ਹੀ ਫੇਰ ਹੀ
ਫੌਜੀ ਭਰਾ ਹੀ ਲੈ ਗਏ ਤਿੰਨ ਮਈਆਂ ਤੇ ਫੌਜੀ ਲੈ ਗਏ ਆਪਣੇ ਕੋਲ।
ਆ ਵੇਖ ਲਓ।
ਇੱਕ ਮੈਂ ਦੂਜੇ ਘਰ ਆ ਖੜੀ, ਤਿੰਨ ਫੌਜੀ ਲੈ ਗਏ।
ਤੇ ਫੌਜੀ ਸਾਹਿਬ ਇਹ ਫਰਕ ਤਾਂ ਪੈਂਦਾ ਬਹੁਤ ਨਾ ਗਾ ਜੋ ਤੁਹਾਨੂੰ ਅਗਲਾ ਕਹਿੰਦਾ।
ਬਹੁਤ ਕੇ ਬੜਾ ਕੇ ਵਿਚਾਰੇ ਵੇਖਣ ਵੀ ਨਹੀਂ ਆਏ, ਆਂਦੇ ਤੇਰੇ ਵਿਸ਼ਵਾਸ ਤੇ। ਮੈਂ ਕਿਹਾ ਮੈਂ ਤੁਹਾਡੇ ਘਰ ਛੱਡ ਕੇ ਆਊਗਾ। ਮੈਂ ਜਦੋਂ ਮੈਂ ਘਰ ਛੱਡਣ ਗਿਆ ਨਾ ਗੁਰਦਾਸਪੁਰ, ਇੱਥੇ ਮਧਰੇ ਪਿੰਡ ਦੇ ਇੱਕ ਫੌਜੀ ਨੇ ਲਈ, ਗੁਰਿੰਦਰ ਸਿੰਘ ਫੌਜੀ।
ਅੱਛਾ,
ਉਹ ਆਂਦੇ ਵਾਕਈ ਸਾਰਾ ਟੱਬਰ ਇਕੱਠਾ ਹੋ ਗਿਆ। ਆਂਦੇ ਫੌਜੀ ਸਾਹਿਬ ਜੋ ਤੂੰ ਘਰ ਦੱਸਿਆ ਉਹ ਕੁਛ ਮੈਂ ਚਾਹੀਦਾ।
ਤੇ ਇਹ ਹਿਸਾਬ ਨਾਲ ਫੌਜੀ ਸਾਹਿਬ ਫਿਰ ਸੱਚ ਬੋਲਦੇ ਹਨਾ।
ਨਹੀਂ ਸੱਚ ਬੋਲਾਂਗੇ ਤੇ ਤਾਂ ਦੀ ਆ, ਸੱਚ ਬੋਲਾਂਗੇ ਤਾਂ ਦੀ ਆ ਜੀ।
ਹਾਂ ਬਿਲਕੁਲ ਬਿਲਕੁਲ, ਇਹ ਤਾਂ ਗੱਲ ਸੱਚਾਈ ਹੈ ਰਹਿ ਗਈ।
ਵੇਖੋ ਹਾਂ, ਹੱਕ ਸੱਚ ਸਿਆਹੀ ਰਹੂਗੀ। ਮੈਂ ਆਪਾਂ ਇੱਥੇ ਕੁਛ ਵਿਖਾਈਏ, ਜਦੋਂ ਅਗਲੇ ਦੇ ਘਰ ਜਾ ਕੇ ਲਾਈਏ ਖੁਸ਼ ਹੋਵੇ, ਫਿਰ ਗਾਲਾਂ ਲੈਣੀਆਂ।
ਹੂੰ ਬਿਲਕੁਲ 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 ਬਿਲਕੁਲ।
ਹਾਂਜੀ, ਹੱਕ ਦੀ ਕਮਾਈ ਲੈਣੀ, ਉੱਥੇ ਵੀ ਮੈਂ ਉਹ ਲੱਗੇ ਫਿਰ ਮਜ਼ਾ ਆਉਂਦਾ।
ਬਸ ਜੀ ਬਸ ਬਸ
ਬਾਕੀ ਦੁੱਧ ਆਪਾਂ ਜੋ ਦੱਸਦੇ ਉਹ ਨਿਕਲਦਾ, ਕਦੇ ਕਿਸੇ ਨੇ ਧਾਰ ਨਹੀਂ ਮਾਰੀ ਆਪਣੀ ਮੈਂ ਦੀ।
ਬਿਲਕੁਲ। ਨਹੀਂ ਨਹੀਂ
ਤੇ ਗੱਭਣ ਦੇ ਮੈਂ ਉਹਨਾਂ ਨੂੰ ਆਖਿਆ ਥਣ ਵੇਖ ਲਓ, ਆਂਦੇ ਨਹੀਂ ਇਹ ਨਹੀਂ ਵੇਖਣੇ।
ਨਾ,
ਪੈਸੇ ਬੰਦਿਆਂ ਨੇ ਗਿਣ ਕੇ ਸਾਨੂੰ ਦੇ ਦਿੱਤੇ, ਕੋਈ ਖਾਤੇ 'ਚ ਪਾ ਤੇ ਕੋਈ ਦੂਜੇ।
ਉਹਨੂੰ ਪਤਾ ਕਿ ਸਾਡਾ ਫੌਜੀ ਭਾਈ ਆ, ਇਹਨੇ ਤਾਂ ਝੂਠ ਮਾਰਨਾ ਹੀ ਨਹੀਂ।
ਹਾਂਜੀ ਹਾਂਜੀ ਹਾਂਜੀ। ਤੇ ਹੁਣ ਉਹਨਾਂ ਫੋਨ ਲਾਇਆ ਤੇ ਮੈਂ ਸੂਬੀ ਬਾਹਲੀ ਚੰਗੀ ਨਿਕਲੀ।
ਹਾਂ
ਮੈਂ ਕਿਹਾ ਬਹੁਤ ਚੰਗਾ ਅੱਜ ਪਰਮੇਸ਼ਰ ਕਿਰਪਾ ਕਰੇ, ਕਿਰਪਾ ਦੋਨੇ ਕਰਨੀ ਪਰਮੇਸ਼ਰ ਨੇ ਜੀ।
ਹਾਂ ਐਂ ਹੈ, ਬਸ ਬਸ ਜੀ ਬਸ, ਬਿਲਕੁਲ। ਤੇ ਫੌਜੀ ਸਾਹਿਬ, ਅੱਜ ਕਿੰਨੀ ਹੈ ਫਿਰ?
ਅੱਜ ਪੰਜ ਹੈ ਜੀ, ਪੰਜ।
ਉਧਰ ਗਏ ਸੀ ਕਿ ਨਹੀਂ?
ਅੱਜ ਚਾਰ ਮੱਝਾਂ ਤੇ ਦੋ ਗਾਵਾਂ ਜੀ।
ਉਧਰ ਗਏ ਸੀ ਫਿਰ?
ਉਧਰ ਗਏ ਜੀ, ਆਹ ਦੋ ਉਧਰੋਂ ਆਈਆਂ ਜੀ, ਇਹ ਸਰਸੇ ਦੀਆਂ ਆ ਆ ਜੋੜੀ ਸਰਸੇ ਦੀ।
ਕਿੰਨੀਆਂ ਲੈ ਕੇ ਨਹੀਂ ਆ? ਲਓ ਲਓ, ਆ ਜਾਓ ਆ ਜਾਓ। ਵੇਖੋ ਜੋੜੀ ਸਰਸੇ ਦੀ, ਵੇਖੋ
ਹਾਂਜੀ, ਜੋੜੀ ਸਰਸੇ ਦੀ, ਦੋਵੇਂ ਸੂਈਆਂ।
ਵੇਖੋ ਵੱਡੀ ਝੋਟੀ ਨਾਲੇ ਆ ਗਏ।
ਇਹ ਆਪਾਂ ਸੂਈ ਲੈਂਦੀ ਆ, ਇਹਦੇ ਕੋਲ ਹੁਣ ਚੌਦਾਂ ਲੀਟਰ ਦੁੱਧ ਆ।
ਹੁਣ ਇਸ ਟਾਈਮ
ਹਾਂ, ਤੇਰਾਂ ਠੰਡਾ ਹੋ ਕੇ ਮਿਣ ਕੇ ਆਪਣਾ ਕੰਡਾ ਲੈ ਆਵੇ, ਆਪਣਾ ਕੰਡਾ ਲਿਆ ਕੇ ਤੇਰਾਂ ਹੁਣ ਮਿਣ ਕੇ ਲੈ ਜੇ ਜੀ।
ਮੇਰੇ ਦੇਖੋ ਵਿਖਾ ਲੇਵਾ ਕਰ। ਹਾਂ, ਵੇਖੋ ਥਣ ਲੇਵਾ ਤੇ ਕੱਟੀ ਕਟਾ
ਹਾਂਜੀ ਹਾਂਜੀ। ਦੂਜਾ ਸੂਆ, ਮਗਰ ਕੱਟਾ ਜੀ।
ਖੋਲੋ ਬਾਈ ਜੀ ਵੀਰੇ, ਆ ਜਾ।
ਵੇਖੋ ਸੁੰਬੇ ਵਾਲਾ ਥਣ, ਇਧਰ ਆ ਸੁੰਬੇ ਵਾਲਾ ਥਣ ਵੇਖੋ ਕਿਦਾਂ ਦਾ ਲੱਗਾ, ਮੈਂ ਦੀ ਚਵਾਈ ਇੱਕ ਨੰਬਰ ਦੀ ਚਵਾਈ।
ਖੁੰਬੇ ਵਾਲਾ ਥਾਣਾ ਤੇ ਵੱਡੀ ਝੋਟੀ, ਸਿੰਗਲ ਹੱਡੀ
ਹਾਂਜੀ, ਸਿੰਗਲ ਹੱਡੀ, ਪੂਛ ਵੇਖੋ ਐ ਬਰੀਕ ਬਿਲਕੁਲ।
ਵੇਖੋ। ਹਾਂ, ਆ ਫੌਜ ਦਾ ਵੇਖੋ ਪਾਇਆ ਹਰ ਹੋਰ ਕਹਿੰਦਾ ਵੀਹ ਵੀਹਾਂ ਦੇ ਤੋਰੋ ਕਰਾਂ ਦੀ।
ਹਾਂਜੀ, ਜਾਣ ਦੇ। ਹਾਂਜੀ, ਚਲੋ ਮਹਾਰਾਜ ਪਰਮੇਸ਼ਰ ਦੇ ਆ ਰਹੇ ਜੀ, ਆਪਣੇ ਆ ਰਿਹਾ ਇਹ ਪਰਮੇਸ਼ਰ ਦੇ ਆ।
ਵਾਹ ਵਾਹ, ਬਿਲਕੁਲ।
ਜਾਣ ਦੇ ਬਈ,
ਜਾਂ ਜੋ ਵੱਡੀਆਂ ਝੋਟੀਆਂ ਵੱਡੀਆਂ।
ਚੱਲ ਬਸ ਚੱਲ, ਸਿੱਧੀ ਤੁਰਦੀ ਚੱਲ, ਜ਼ੋਰ ਨਾਲ ਫੜੀ ਜਾਂਦੀ ਮੈਂ ਲਾਗੋ ਫੜ ਲਾਗੋ।
ਚਲੋ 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 ਚਲੋ। ਆਓ ਤੂੰ ਅੱਗੋਂ ਫੜ ਕੇ ਰੱਖ, ਉੱਤੇ ਖੜਾ ਫੜ ਕੇ ਚਲੋ।
ਐ ਸਿੰਗਲ ਹੱਡੀ ਵੇਖੋ ਕਿੱਦਾਂ ਦਾ ਥਣ ਮੈਂ ਨਾ ਲੱਗਾ, ਚਵਾਈ ਕਿਤੇ ਐ ਬਾਲਟੀ ਛੇਕ ਕਰਦੀ ਥੱਲੇ ਜੀ।
ਨਹੀਂ, ਠੀਕ ਠੀਕ ਹੈ। ਲੈ
ਮਤਲਬ ਚਵਾਈ ਵਧੀਆ ਹੋਵੇ ਫੇਰ ਹੀ ਗੱਲ ਬਣਦੀ ਹੈ ਜਮਾਨ ਦੀ।
ਜਾ, ਬਿਲਕੁਲ ਜੀ ਬਿਲਕੁਲ। ਆ ਆ ਜਾ ਵੀਰੇ, ਆ ਜਾ ਆ ਜਾ।
ਥਣ ਚੰਗਾ ਹੋਊ ਤੇ ਚਵਾਈ ਵਧੀਆ ਹੋਣੀ ਆ। ਲਿਆ ਵੀ
ਯਾਰ ਵੇਖੋ ਘਰ ਖੂਬਸੂਰਤ, ਵੇਖੋ ਝੋਟੀ।
ਦੇਖੋ ਰੱਖੋ,
ਉਤਲੇ ਮੈਂ ਆਪੇ ਦੱਸ ਨਹੀਂ ਕਿ ਭਈਆ ਨਾ ਜੀ।
ਵੇਖੋ ਉਧਰ ਦਾ ਮਾਲ ਆਪੇ ਦੱਸਦਾ ਜੀ, ਜਿਹੜਾ ਮਾਲ ਹਰਿਆਣੇ ਦਾ ਉਹਨੇ ਦੱਸਣਾ ਹੀ ਹਰਿਆਣੇ ਦਾ ਵਾ।
ਹਾਂਜੀ ਹਾਂ, ਬਿਲਕੁਲ।
ਹਾਂਜੀ, ਚੱਲ ਵੀ ਛੋਟੀ ਰਾਮ ਨਾਲ ਰਾਮ ਨਾਲ ਚੱਲ ਸਹੀ
ਤੋਰੋ ਤੋਰੋ, ਇੱਥੇ ਖੜਾ ਜਾ, ਇੱਥੇ ਲੈ ਲੈ, ਆ ਜਾ ਆ ਜਾ ਬੱਚਾ ਆ ਜਾ। ਹਾਂ, ਆਰਾਮ ਨਾਲ, ਪਿਆਰ ਨਾਲ ਪਿਆਰ ਨਾਲ ਆ ਜਾ। ਕਰਾ ਖਾਣ ਵਾਕਈ ਸੁੰਬਾ ਖਾਣੀ ਹੈ।
ਹਾਂਜੀ।
ਠੀਕ ਆ, ਹਾਂਜੀ ਫਿਰ
ਅਸੀਂ ਸੰਦੀਪ ਸਿੰਘ ਜਿੰਨੇ ਦੀ ਝੋਟੀ ਦੇ ਦਿੰਦੇ, ਕੋਈ ਗੱਲ ਨਹੀਂ ਜੀ, ਮਹਾਰਾਜ ਕਿਰਪਾ ਕਰੇ, ਫਿਰ ਕਿਹੜੀ ਗੱਲ ਜੀ ਪਰਮੇਸ਼ਰ। ਇਧਰ ਆ, ਮੁੱਲ ਤੇ ਭਾਵੇਂ ਵੇਖੋ ਜੀ ਆਪਾਂ ਡੇਢ ਡੇਢ ਨੂੰ ਵੇਚ ਦਿੰਦੇ ਆ, ਪਰ ਆਪਾਂ ਭਾਅ ਨਾਲ ਲਈ ਭਾਅ ਨਾਲ ਦੇਣੀ ਹੈ, ਠੀਕ ਹੈ ਜੀ।
ਆ ਜਾ। ਹਾਂਜੀ, ਭਾਅ ਨਾਲ ਭਾਅ ਨਾਲ।
ਮੁੱਲ ਇੱਕ ਤੀਹ ਹੈ ਇਹਦਾ ਤੇ ਸਵਾ ਦੀ ਝੋਟੀ ਦੇ ਦਾਂਗੇ ਜੀ, ਸਵਾ ਦੀ ਦੇ ਦਾਂਗੇ ਝੋਟੀ, ਕੋਈ ਗੱਲ ਨਹੀਂ।
ਹਾਂਜੀ, ਸਵਾ ਦੀ ਹੋ ਜੂਗਾ ਮਾਨਦਾਨ।
ਆ ਵਿੱਚੋਂ ਕੋਈ ਨਾ ਆਏਗਾ ਇਹਦਾ ਮਾਨਦਾਨ ਹਜ਼ਾਰ ਦੋ ਹਜ਼ਾਰ ਹੋਰ ਕਰਾਂਗੇ ਜੀ।
ਲਓ
ਇੱਕ ਤੇਈ ਦੀ ਹੋ ਗਈ, ਹੁਣੇ ਕਰ ਦਿੰਦੇ ਇੱਕ ਤੇਈ ਦੀ।
ਚਲੋ, ਇੱਕ ਤੇ
ਤੇਰਾਂ ਲੀਟਰ ਦੁੱਧ ਤੇ ਚਵਾਈ ਇੱਕ ਵੀ ਦੀ।
ਮੈਂ ਇੱਕ ਵੀਹ ਦੀ ਜਾਣ ਦੇ, ਇੱਕ ਵੀਹ ਦੀ ਆ, ਫਿਰ ਕਿਹੜੀ ਗੱਲ ਹੈ?
ਚਲੋ ਕੋਈ ਗੱਲ ਨਹੀਂ, ਇੱਕ ਵੀ ਦੀ ਹੋ ਗਈ, ਤੁਸੀਂ ਕਹਤਾ ਫਿਰ ਕਿਹੜੀ ਗੱਲ ਜੀ, ਕੋਈ ਗੱਲ ਨਹੀਂ ਜੀ, ਕੋਈ ਨਹੀਂ, ਇੱਕ ਵੀ ਦੀ ਹੋ ਗਈ, ਕੋਈ ਗੱਲ ਨਹੀਂ।
ਇਹ ਹੋਰ ਕਰ ਦਈਏ, ਇੰਨਾ ਹੀ ਠੀਕ ਹੈ ਜੀ।
ਬਸ ਠੀਕ ਹੈ ਜੀ। ਹੁਣ ਵੇਖੋ ਚੰਗਾ ਮਾਲ ਜਿਹੜਾ ਇਹੋ ਜਿਹੀ ਆਪਾਂ ਡੇਢ ਨੂੰ ਦਿੰਦੇ ਰਹੇ ਆ, ਡੇਢ ਨੂੰ ਦਿੰਦੇ ਰਹੇ, ਕੋਈ ਭਾਅ ਨਾ ਮਿਲੀ ਭਾਅ ਨਾ ਦੇ ਦੇਣੀ।
ਨਹੀਂ ਜੀ, ਆ ਜਾਓ, ਚਲੋ ਕੋਈ ਨਹੀਂ, ਨਹੀਂ ਨਹੀਂ, ਆ ਜਾਓ। ਇਹ ਜੀ ਹਾਂਜੀ,
ਇਹਦਾ ਦੂਜਾ ਸੂਆ ਝੋਟੀ ਦਾ ਜੀ, ਇਹ ਛਿੱਗੀ ਦੰਦੀ ਹੈ, ਦੂਜਾ ਸੂਆ, ਪਰਸੋਂ ਦੀ ਸੂਈ ਆ। ਇਹਦੇ ਕੋ ਸਾਫ ਕਰਤੀ, ਇਹਦੇ ਕੋ ਬੋਲਾ ਜਿਹੜਾ ਦਸ ਲੀਟਰ ਆ, ਮਤਲਬ ਬੋਲਾ ਦਸ ਲੀਟਰ ਆ, ਥੋੜੀ ਜਿਹੀ ਸੂਹ ਲੱਗਾ ਝੋਟੀ ਨੂੰ ਵੇਖੋ।
ਪਰਸੋਂ ਸੂਈ ਆ। ਵਾਹ, ਹਾਂ ਹਾਂ ਹਾਂ, ਵਾਹ, ਖੋਲੋ ਵੀਰੇ ਖੋਲੋ। ਵੇਖੋ ਝੋਟੀ ਕਿੱਡੀ ਸੋਹਣੀ ਆ, ਕਿੰਨੀ ਸੋਹਣੀ ਝੋਟੀ, ਕਾਲੀ ਸੇ ਝੋਟੀ ਆ।
ਖੋਲ ਵੀ। ਹਾਂਜੀ, ਵੇਖੋ ਕਿੰਨੀ ਖੂਬਸੂਰਤ ਆਪਣੇ ਬਹੁਤ ਸੋਹਣੀ ਵੇਖੋ।
ਤੇ ਕੱਟਾ ਕੱਟਾ ਆ ਗਿਆ ਮਗਰ ਆ ਗਿਆ ਵੇਖ ਛੇ ਦਾ ਹਨਾ ਜੀ, ਵੇਖੋ ਸੋਹਣੀ ਸਿੰਘ ਸੁੰਗ ਵੇਖੋ ਝੋਟੀ ਕਿੱਡਾ ਜ਼ਬਰਦਸਤ ਮਾਲ।
ਹਾਂਜੀ, ਛਿੱਗੀ ਆ, ਕੱਟਾ ਮਗਰ ਆ ਗਿਆ। ਇਹ ਪਰਸੋਂ ਦੀ ਸੂਈ ਅੱਜ ਬੋਲੀ ਆ। ਹਾਂ, ਛੇ ਦੰਦ ਦੀ, ਛੇ ਦੰਦ। ਹਾਂਜੀ ਹਾਂਜੀ, ਸਾਰੀਆਂ ਚੀਜ਼ਾਂ ਮਤਲਬ ਮਾਲ ਚੰਗਾ ਉਧਰ ਦਾ ਜੀ।
ਫਿਰ ਫੌਜੀ ਸਾਹਿਬ
ਇਹ ਜਿਹੜਾ ਸੂਹ ਲੱਗਾ ਝੋਟੀ ਨੂੰ, ਸੂਹ ਲੱਗਾ ਕਰਕੇ ਤੈਅ ਮਾਰੀ ਆ ਥੋੜੀ ਜੀ।
ਫੌਜੀ ਸਾਹਿਬ ਤੁਹਾਨੂੰ ਪਤਾ ਕਿ ਮਾਲ ਦਾ ਕਿੱਡਾ ਹਨਾ ਜੀ, ਉਹ ਕਿੱਡਾ ਚੰਗਾ ਮਾਲ ਹੁੰਦਾ।
ਅਭੀ ਤੈਅ ਲਾਉਂਦਾ ਡੰਗਰ, ਚਲੋ ਸੂ ਕੇ ਤੈਅ ਲਾਉਂਦਾ ਵਾ, ਇੱਕ ਦੋ ਦਿਨਾਂ ਤੱਕ ਨਾ ਸਿੱਧੀ ਹੋ ਜੂਗੀ ਪਰਾ ਪਰਾ ਚੁੱਕ ਕੇ।
ਹਾਂਜੀ ਹਾਂ ਬਿਲਕੁਲ। ਆ ਜਾ ਵੀਰੇ, ਆ ਜਾ, ਕਮਾ ਇੱਥੇ ਲੈ।
ਲਿਆ ਬਈ ਇੱਥੇ ਵਿਖਾ ਮੂੰਹ ਜਰਾ।
ਮੂੰਹ ਮਾ ਹਾਂ ਵੇਖੋ ਜਰਾ।
ਵੇਖੋ, ਮਹਾਰਾਜ ਦੀ ਕਿਰਪਾ ਨਾਲ ਸਿੰਗ ਸਿਰ ਸੋਹਣਾ ਰੱਬ ਨੇ ਦਿੱਤਾ ਵਾ।
ਤੋਰੋ ਤੋਰੋ
ਅਗਲੇ ਬੰਨੇ ਆਰਾਮ ਨਾਲ ਰੋਕ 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 ਰੋਕ, ਮੈਂ ਸਿੱਧੀ ਲੈ ਜਾ।
ਥੋੜੀ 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 ਬੱਚੇ ਬਰੋ ਤਾਜ਼ੀਆਂ ਨੇ ਬੱਚਿਆਂ ਨੂੰ ਕਰ ਦੇਣਾ, ਕਰ ਦਿਓ ਬੱਚੇ ਦੇ ਕਰ ਦਿਓ।
ਸੂਈ ਕਰਕੇ ਨਾ ਬੱਚੇ ਦਾ ਪਲੇ ਕਰਦੀ ਬੱਚੇ
ਹਾਂ, ਚਲੋ
ਚਵਾ ਐ ਸਾਫ ਕਰਤੀ ਆ, ਪਰਸੋਂ ਦੀ ਸੂਈ ਆ, ਬੋਲਾ ਦਸ ਕਿਲੋ ਲੱਗ ਗਿਆ, ਬਾਕੀ ਵਧੂਗੀ ਦੁੱਧ।
ਠੀਕ ਆ, ਚਲੋ
ਚਲੋ ਪੰਦਰਾਂ ਸੋਲਾਂ ਦਾ ਆਰਾਮ ਨਾਲ ਝੋਟੀ ਚਵਾ ਦੂਗੀ ਜੀ।
ਬਿਲਕੁਲ।
ਚਲੋ ਗਰਮੀ ਬੜੀ ਪੈਣ ਡਈ ਆ।
ਹਾਂਜੀ
ਇਹਦੇ ਇੱਕ ਤੀਹ ਕਰਦੇ ਆ ਜੀ ਮੁੱਲ, ਬਾਕੀ ਜੋ ਆਖੋ ਮਾਨਤਾਨ ਕਰ ਦਾਂਗੇ, ਵਿੱਚੋਂ ਸਵਾ ਦੀ ਦੇ ਦਾਂਗੇ ਝੋਟੀ, ਕੋਈ ਗੱਲ ਨਹੀਂ ਜੀ।
ਹਾਂਜੀ, ਤੁਸੀਂ ਦੱਸ ਦਿਓ ਆਪੇ, ਛੱਡ ਦਿਓ ਆਪੇ, ਛੱਡ ਦਿਓ ਜਿਹੜਾ ਮੈਂ ਇੱਕੋ ਹੀ ਗੱਲ ਕਰਦਾ।
ਚਲੋ ਕੋਈ ਗੱਲ ਨਹੀਂ, ਇੱਕ ਬਾਈ ਦੀ ਦੇ ਦਾਂਗੇ ਜੀ, ਇੱਕ ਬਾਈ ਦੀ ਹੋ ਗਈ।
ਹਾਂਜੀ, ਇਹ ਵੀ ਇੱਕ ਵੀਹ ਦੀ ਜਾਨ ਦੋ।
ਇਹ ਵੀ ਇੱਕ ਵੀ ਦੀ, ਚਲੋ ਕੋਈ ਗੱਲ ਨਹੀਂ, ਕੋਈ ਨਹੀਂ, ਸੰਦੀਪ ਸਾਹਿਬ ਨੇ ਕਹਿਤਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਆ ਜਾ, ਕੋਈ ਨਹੀਂ, ਇਹ ਵੀ ਆ ਆ ਜਾ, ਕੋਈ ਨੀ, ਜਾਨ ਦੋ ਆ ਜੀ।
ਹਾਂਜੀ, ਇਹ ਇਹ ਵੀ ਦੂਜਾ ਸੂਆ ਸੂਈ ਹੈ ਜੀ, ਤੇ ਇਹਦੇ ਕੋਲ ਦੁੱਧ ਜਿਹੜਾ ਬਾਰਾਂ ਲੀਟਰ, ਕੱਟੀ ਮਗਰ, ਕੱਟੀ ਮਗਰ ਵੇਖੋ ਗਿੱਲਾ ਨਾੜੂ ਨਾਲ।
ਹਾਂਜੀ, ਬਾਰਾਂ ਹਾਂ ਹਾਂ, ਵੇਖ ਖਾਣ
ਹਾਂਜੀ ਹਾਂਜੀ, ਆਹ ਨਾੜੂ ਖਾਓ ਜੀ, ਵੇਖੋ ਗਿੱਲਾ ਨਾੜੂ।
ਆ ਆ ਆ ਵੇਖੋ
ਅੱਜ ਇਹਨੂੰ ਹੈ ਜਿਹੜਾ ਪੰਜਵਾਂ ਦਿਨ ਸੂਈ ਨੂੰ, ਕੱਟੀ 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 ਇਹਦੇ ਮਗਰ ਤੇ ਦੂਜਾ ਸੂਆ, ਬਾਰਾਂ ਲੀਟਰ ਦੁੱਧ ਖੋਲ, ਬਾਰਾਂ ਲੀਟਰ ਦੁੱਧ ਇਹਦੇ ਕੋਲ ਹੁਣ ਤਿਆਰ ਆ, ਤੇ ਮਤਲਬ ਚਵਾਈ ਇੱਕ ਨੰਬਰ ਸੋਹਣੀ, ਠੰਡੀ ਸੀਲ।
ਕੱਟੀ ਆ, ਵੇਖੋ ਕੱਟੀ ਜੈਡ ਬਲੈਕ ਆ। ਦੂਜਾ ਖੋਲੋ ਖੋਲੋ ਮੇਰੇ ਇਹਨੂੰ ਵੀ ਵੇਖੋ। ਹੂੰ ਹੂੰ ਬਸ ਬਸ ਬਸ, ਸੋਹਣੀਆਂ ਚੀਜ਼ਾਂ ਨਾਲ।
ਹਾਂਜੀ, ਇਧਰੋਂ ਇਹਨੂੰ ਕਰਿਆ ਕਰ ਬਾਈ, ਐ ਨਹੀਂ ਕਰਿਆ ਕਰ, ਡਰ ਜਾਂਦੇ ਆ ਕੈਮਰੇ ਤੋਂ, ਡਰਦੇ ਡੰਗਰ ਥੋੜੇ ਜਿਹੇ।
ਚਲੋ ਬਿਲਕੁਲ ਬਿਲਕੁਲ,
ਪਰਲੇ ਬੰਨੇ ਕੀ ਕਰਦਾ, ਕਿੱਧਰ ਖੜੇ।
ਆਹਾ,
ਹਾਂ ਚਲੋ, ਐ ਦੇ ਵਿੱਚ ਕੀ ਕਰਦਾ।
ਵਾਧੂ ਵਾਧੂ ਮਿਲ ਜਾ ਫੌਜਾ, ਨਾਲੇ ਵਾਹ, ਪੰਜ ਚਾਰ ਰੋਟੀਆਂ ਖੜੀਆਂ ਹੁੰਦੀਆਂ ਫੌਜ।
ਹਾਂਜੀ, ਵੇਖੋ ਥਣ ਕਿੱਡਾ ਸੋਹਣਾ ਸੁੰਬੇ ਵਾਲਾ ਥਣ, ਸੁੰਬੇ ਵਾਲਾ ਥਣ ਕਰੋਗੇ ਚਵਾਈ ਕਾਹਦੀ ਬਣੂ ਜੀ?
ਬਿਲਕੁਲ
ਚਵਾਈ ਥਣ ਚੰਗੇ ਦੀ ਬਣਨੀ ਹੈ, ਦੂਜੇ ਦੀ ਕੀ ਬਣਨੀ ਜੀ?
ਬਿਲਕੁਲ ਫੌਜ ਸਾਹਿਬ, ਬਿਲਕੁਲ।
ਹਾਂਜੀ, ਮਹਾਰਾਜ ਕਿਰਪਾ ਕਰੇ, ਜਿਹੜਾ ਖੜੇ ਵੀਰ ਭਰਾ ਉਹਨੂੰ ਵੀ ਲੈਣੀਆਂ ਕਰੇ, ਪਰਮੇਸ਼ਰ ਕਿਰਪਾ ਕਰੇ ਸਭ ਤੇ ਜੀ।
ਆ ਜਾਓ। ਇਹ ਫੌਜ ਸੁਣਾਈਆਂ
ਆਉਣ ਦੇ, ਆਉਣ ਦੇ। ਇਹ ਫਰੀਦਕੋਟ ਦੀਆਂ ਦੋ ਜੀ, ਉਹ ਦੋ ਜਿਹੜੀਆਂ ਹਰਿਆਣੇ ਦੀਆਂ, ਇੱਕ ਇਹ ਤੇ ਇੱਕ ਗੱਭਣੀਆਂ ਫਰੀਦਕੋਟ ਦੀਆਂ।
ਅਜੇ ਫਰੀਦਕੋਟ ਦੀਆਂ। ਠੀਕ ਆ, ਮਿਕਸ ਮਾਲ ਲੈ ਕੇ ਆਣੇ ਬੜਾ।
ਹਾਂਜੀ, ਮਿਕਸ ਮਾਲ। ਹਾਂਜੀ ਹਾਂਜੀ ਹਾਂਜੀ, ਸੱਜਣ ਸੱਜਣ ਬੱਚੇ ਨੇ ਕਰੇ ਭੱਜ ਸਿੱਧੀ ਜਾਣ ਦੇ, ਆਰਾਮ ਨਾਲ ਬੱਚੇ ਦਾ ਤੇਰੀ ਕਰਕੇ ਨਾ ਭੱਜ ਗਿਆ ਉਹ।
ਤੋਰੋ ਮੇਰਾ ਵੀ ਕੋਈ ਨਹੀਂ, ਠੀਕ ਆ। ਹਾਂਜੀ ਹਾਂਜੀ, ਹਾਂ ਬਸ ਠੀਕ ਆ, ਚਲੋ। ਹਾਂਜੀ,
ਦੇ ਦੋ ਸੰਦੀਪ ਸਿੰਘ, ਜਿੰਨੇ ਝੋਟੀ ਦੇ ਦਾਂਗੇ ਜੀ।
ਦੱਸ ਦਿਓ।
ਇੱਕ ਪੰਦਰਾਂ ਦਾ ਮੁੱਲ ਕਰਦੇ ਆ, ਇੱਕ ਪੰਦਰਾਂ।
ਇੱਕ ਪੰਦਰਾਂ।
ਹਾਂਜੀ, ਪੰਜ ਛੋੜ ਕਰ ਦਾਂਗੇ, ਇੱਕ ਦਸ ਦੀ ਦੇ ਦਾਂਗੇ।
ਹਾਂਜੀ, ਇੱਕ ਦਸ ਦੀ
ਹਾਂਜੀ, ਬਾਕੀ ਕੋਈ ਨਹੀਂ, ਆਇਆ ਗਿਆ ਦਾ ਮਾਨ ਤਾਨ ਹੋਰ ਕਰਾਂਗੇ, ਕੋਈ ਗੱਲ ਨਹੀਂ।
ਕਰ ਦੇਣ, ਕੋਈ ਨਹੀਂ ਫੋਨ ਕਰ ਦੇਣ, ਕਰ ਦੇਣ, ਕਰ ਇੱਕ ਪੰਜ ਦੀ ਜਾਣ ਦੋ।
ਹਾਂਜੀ, ਆਏ ਹੁਣੇ ਕਰ ਦਿੰਦੇ। ਇੱਕ ਪੰਜ ਦੀ ਝੋਟੀ ਹੋ ਗਈ ਜੀ, ਇੱਕ ਪੰਜ ਦੀ, ਠੀਕ ਹੈ ਜੀ।
ਠੀਕ ਆ,
ਦੁੱਧ ਬਾਰਾਂ ਕਿਲੋ ਬੋਲੀ ਬਣਨੋਂ ਜੇ ਹਟੀ ਆ, ਮਤਲਬ ਦੁੱਧ ਚੌਦਾਂ ਇੰਚ ਪਾਊਗੀ, ਗਰਮੀ ਬੜੀ ਪੈਣ ਡਈ, ਫੇਰ ਉਹ ਚੌਦਾਂ ਪਲੱਸ ਕਰੂਗੀ।
ਕਰੋ ਜੀ ਬਾਹਰ।
ਹੁਣ ਜਿਹੜਾ ਬਾਰਾਂ ਮਤਲਬ ਚੌ ਪੰਜਾਂ ਦਿਨਾਂ ਚ ਇਹਨੇ ਕੀਤਾ ਜੀ।
ਹਾਂ ਜੀ,
ਫਰੀਦਕੋਟ ਦੀ ਝੋਟੀ ਆ, ਥਾੜੇ ਪਿੰਡ ਦੀ, ਫਰੀਦਕੋਟ ਦੀ ਥਾੜਾ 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 ਪਿੰਡ ਥਾੜੇ ਦੀ ਆ, ਮਸ਼ਹੂਰ ਮਸ਼ਹੂਰ ਜੀ, ਬਹੁਤ ਪਿੰਡ ਮਸ਼ਹੂਰ ਆ।
ਹੂੰ ਹੂੰ ਥਾੜੇ ਥਾੜਾ ਬਹੁਤ ਮਸ਼ਹੂਰ ਹੈ ਨਾ ਇਲਾਕਾ। ਹੂੰ
ਬਾਕੀ ਸੀਲ ਸਲੱਗ ਝੋਟੀ, ਭਾਵੇਂ ਦਸ ਬੰਦੇ ਥੱਲੇ ਬਹਿ ਲੱਤ ਨਹੀਂ ਪੁੱਟੂਗੀ, ਜਨਾਨੀ ਚੋਲੇ ਬੰਦਾ ਚੋਲੇ, ਲੱਤ ਨਾ ਪੁੱਟ ਕੇ ਵੇਖੂਗੀ।
ਹੂੰ
ਹਾਂਜੀ, ਚਲੋ ਕੋਈ ਨਹੀਂ ਹੋ ਗਈ ਜੇ ਤੁਸੀਂ ਕਹਿ ਤਾ, ਕੋਈ ਗੱਲ ਨਹੀਂ ਜੀ, ਇੱਕ ਦੋ ਦੀ ਹੋ ਗਈ।
ਚਲੋ ਇੱਕ ਦੋ ਦੀ ਹੋ ਗਈ, ਜਾਣ ਦੋ, ਜਾਣ ਦੋ, ਇੱਕ ਦੋ ਜਾਣ ਇੱਕ ਦੋ ਦੀ ਜਾਣ।
ਹਾਂਜੀ,
ਇਹ ਗੱਭਣ ਹੈ ਜੀ,
ਇਹ ਗੱਭਣ ਜੀ, ਦੂਜਾ ਸੂਆ, ਇਹ ਵੀ ਫਰੀਦਕੋਟ ਦੀ ਆ, ਇੱਕ ਹਫਤਾ ਇੱਕ ਲੈਂਦੀ ਆ।
ਇਹ ਵੀ ਵੀ ਦਿਖਾ ਸ਼ੰਭੂ। ਆ ਵੇਖੋ, ਦੂਜਾ ਸੂਆ ਫਰੀਦਕੋਟ ਦੀ ਖਾਣੇ ਦੀ ਵੇਖੋ।
ਦੂਜਾ ਸੂਆ ਜੀ। ਵੇਖੋ ਥਣ ਕਿਹੜਾ ਕਿੱਦਾਂ ਨੋਕ ਵਾਲਾ ਥਣ ਲੱਗਾ ਜੀ, ਵੇਖੋ।
ਹਾਂ, ਇਹ ਵੀ ਖੋਲ ਮੇਰੇ ਭਰਾ।
ਹਾਂਜੀ, ਇੱਧਰ ਵਿਖਾਇਆ ਥਣ।
ਉਹ ਜੇ ਕਿੰਨਾ ਕਰ ਦੁੱਧ ਤੁਹਾਡਾ ਸਮਾਂ ਜੀ?
ਇਹ ਦੁੱਧ ਕਰੂਗੀ ਜੀ ਪੰਦਰਾਂ ਤੋਂ ਸੋਲਾਂ ਲੀਟਰ।
ਪੰਦਰਾਂ ਤੋਂ ਸੋਲਾਂ ਕਿਲੋ।
ਇੱਧਰ ਵਿਖਾਇਓ ਥਣ, ਵੇਖੋ ਕਿੱਡਾ ਸੁਥਰਾ ਥਣ ਆ, ਐ ਨੋਕ ਵਾਲਾ ਥਣ ਨਹੀਂ ਆਪਾਂ ਮਾੜਾ ਲੈਣਾ।
ਅਬੂ ਦਿਖਾ ਦੇ, ਵੇਖੋ। ਹਾਂ, ਖਾਣੀ ਮਾੜਾ ਲੈਣਾ ਖੋਲ ਮੇਰਾ।
ਥਣ ਚੰਗਾ ਰਵਾਂਗੇ ਤਾਂ ਦੀ ਚਵਾਈ ਵਧੂ, ਮਾਲ ਚੰਗਾ ਲੱਗੂ ਜੀ।
ਬਿਲ ਬਿਲਕੁਲ ਬਿਲਕੁਲ ਬਿਲਕੁਲ। ਹਾਂ ਹਾਂ ਜੀ, ਹਾਂ, ਵੇਖੋ ਜਰਾ।
ਹਾਂਜੀ, ਮਾਲ ਜੇ ਆਪਾਂ ਨੂੰ ਚੰਗਾ ਲੱਗੂ ਤਾਂ ਕਿਸੇ ਨੂੰ ਵੀ ਲੱਗੂਗਾ।
ਹਾਂ,
ਜੇ ਆਪਾਂ ਨੂੰ ਮਾਲ ਚੰਗਾ ਨਾ ਲੱਗਾ, ਦੂਜੇ ਨੂੰ ਕੀ ਲੱਗਣਾ ਜੀ? ਹਾਂ, ਵੇਖਣ ਵਾਲੇ ਨੂੰ ਚੰਗਾ ਲੱਗੇ, ਕਿਰਪਾ ਕਰਕੇ।
ਚੱਲਣ ਦੇ।
ਦੂਜਾ ਸੂਆ ਸੂਣੀ ਆ, ਹਫਤਾ ਰਹੂਗੀ ਝੋਟੀ, ਮਰ ਕੇ ਪੂਰੀਆਂ ਖੱਬੇ ਪਾ ਕੇ ਸੂਗੀ।
ਹਾਂਜੀ, ਵੇਲ ਵੇਖੋ ਝੋਟੀ ਕਿੱਡੀ ਲੰਮੀ ਆ।
ਹਾਂ, ਇਹ ਮਖਿਆਲ ਮਖਿਆਲ ਆਉਂਦੀ ਆ, ਛੇ ਸੰਘਣਾ ਆਉਂਦਾ ਜੀ।
ਅੱਛਾ ਸ਼ਹਿਰ ਆ ਅੱਜ ਵੀਰੇ
ਹਾਂਜੀ, ਲਿਆ ਬਈ ਮਾਲ ਆਪਾਂ ਭਾ ਨਾ ਭਾ ਨਾ ਲਵਾਂਗੇ, ਭਾ ਨਾ ਦੇਣਾ ਜੀ।
ਆ। ਬਸ ਬਸ ਬਸ, ਭਾ ਨਾਲ ਹੀ ਭਾ ਨਾਲ ਹੀ ਦੇਣਾ ਖੁਸ਼।
ਹਾਂ, ਰੋਕੋ ਬਈ। ਹਾਂਜੀ, ਚੱਲ ਬਈ
ਤੋਰੋ ਤੋਰੋ ਮੇਰਾ ਵੀਰ, ਤੋਰੋ। ਲੈ ਚੱਲ ਕਰ,
ਚੱਲ।
ਬਸ ਠੀਕ ਹੈ।
ਬਾਕੀ ਠੰਡੀ ਧੀਰੀ ਹੈ, ਜੋ ਬੱਚੇ ਦਾ ਕਰਕੇ ਥੋੜਾ ਭੱਜਦੀ ਝੋਟੀ, ਬੱਚੇ ਤੇ ਕਰਦੀਆਂ ਠੰਡੀਆਂ ਜਮੀ ਬੜੀਆਂ ਹੁਣ, ਬੱਚੇ ਦਾ ਕਰਕੇ ਥੋੜਾ ਜਿਹਾ ਭੱਜਦੀਆਂ।
ਹਾਂ ਹਾਂਜੀ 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 ਫੌਜੀ ਸਾਹਿਬ।
ਦੇ ਦੋ ਜਿੰਨੇ ਹੀ ਝੋਟੀ ਜੀ, ਕੋਈ ਗੱਲ ਨਹੀਂ। ਬਣ ਕੇ ਪਰੇ ਮੁੰਡਿਆ ਆਏ ਕਰੀਏ ਆਏ ਪਾਸੇ ਆ।
ਹਾਂਜੀ ਹਾਂਜੀ, ਕਰ ਦੋ ਕਰ ਦੋ। ਹਾਂਜੀ
ਇਹਦਾ ਮੁੱਲ ਤੇ ਇੱਕ ਵੀ ਕਰਦੇ ਆ ਜੀ, ਕੋਈ ਨਹੀਂ, ਜਿੰਨਾ ਆਖੋ ਆਪਾਂ ਕਰ ਲੈਂਦੇ, ਕੋਈ ਗੱਲ ਨਹੀਂ।
ਹਾਂਜੀ, ਦੱਸ
ਉਹ ਚੁੰਨੀ ਸਹੀ ਕਰ, ਇਹ ਦੇ ਦਾਂਗੇ ਇੱਕ ਪੰਦਰਾਂ ਦੀ ਦੇ ਦੇਂਗੇ ਜੀ।
ਮੈਂ ਹੋਰ ਜਾਣ ਦੀ
ਚਲੋ ਹੋਰ ਜਾਣ ਦਾ ਕੋਈ ਨਹੀਂ, ਵੀ ਇੱਕ ਦਸ ਦੀ ਹੋ ਗਈ, ਕੋਈ ਗੱਲ ਨਹੀਂ ਜੀ। ਇੱਕ ਇੱਕ ਦਸ ਦੀ ਦੇ ਦੋ।
ਹੋਰ ਇੱਕ ਪੰਜ ਦੀ
ਉਹ ਤੇਰਾ ਭਲਾ ਹੋ ਜਾ ਤੇਰਾ ਆ, ਕੋਈ ਨਹੀਂ, ਜੇ ਤੁਸੀਂ ਕਹਤਾ ਜੀ, ਕੋਈ ਨਹੀਂ, ਇੱਕ ਪੰਜ ਦੀ ਹੋ ਗਈ।
ਜਾਣ ਦੇ ਫੌਜੀ ਸਾਹਿਬ, ਜਾਣ ਦੇ ਇੱਕ ਪੰਜ ਦੀ, ਜਾਣ ਦੇ ਕੋਈ ਇੱਕ ਪੰਜ ਦੀ ਜਾਣ।
ਜੇ ਤੁਸੀਂ ਕਹਤਾ ਤੁਹਾਡੀ ਥੋੜੀ ਬੋਲਣੀ, ਕੋਈ ਗੱਲ ਨਹੀਂ, ਕੋਈ ਨਹੀਂ।
ਨਾ ਨਾ, ਜਾਣ ਦੇ ਕੋਈ
ਪਰਮੇਸ਼ਰ ਕਿਰਪਾ ਕਰੇ, ਬੜਾ ਕੁ ਰੱਬ ਨੇ ਦਿੱਤਾ ਵਾ, ਥੋੜਾ ਨਫਾ ਲੈ ਲਾਂਗੇ, ਕੋਈ ਨਹੀਂ, ਮਾਲ ਵਿਕਣਾ ਆਪਾਂ ਨੂੰ ਕਰਜ਼ਾ।
ਆ ਹੋਰ ਨਹੀਂ ਘਟਾਣੇ। ਹੂੰ, ਇੱਕ ਪੰਜ ਦੀ।
ਕੋਈ ਨਹੀਂ, ਇੱਕ ਪੰਜ ਦੀ ਹੋ ਗਈ, ਕੋਈ ਗੱਲ ਨਹੀਂ, ਦੇ ਦਾਂਗੇ ਇੱਕ ਪੰਜ ਦੀ ਜੀ। ਇਹ ਹਾਂਜੀ, ਇਹ ਗਊ ਆ ਜੀ, ਤੇ ਇਹ ਦੂਜਾ ਸੂਆ ਸੂਣੀ ਆ, ਇੱਕ ਹਫਤਾ ਲਊਗੀ, ਹਫਤੇ ਦੇ ਅੰਦਰ ਅੰਦਰ ਸੂਗੀ, ਦੁੱਧ ਵੀਹ ਲੀਟਰ ਕੱਢੂਗੀ।
ਆ ਜਾਓ ਇੱਧਰ ਆ ਜਾਓ। ਅੱਛਾ, ਇੱਕ ਹਫ਼ਤਾ ਲੱਗੂਗਾ ਨਾ। ਲਓ ਖੋਲੋ ਮੇਰਾ ਭਰਾ। ਵੇਖੋ ਸ਼ਾਹੀ ਵਾਲਾ ਬੈਠ ਵੇਖੋ, ਤਿੱਖੇ ਕੰਨਾਂ ਵਾਲੇ ਨਾਲੇ।
ਸ਼ਾਹੀ ਵਾਲਿਆ, ਸ਼ਾਹੀ ਵਾਲਾ। ਹਾਂਜੀ ਹਾਂਜੀ, ਲੈ ਇਹਨੂੰ ਪੁੱਤ ਲਿਆ।
ਇਹਨੂੰ
ਗਊ ਵੀ ਆਪਾਂ ਠੰਡੀ ਧੀਰੀ ਲੈਨੇ ਆ।
ਫੌਜਾ ਬੈਠ ਵੀ ਮੱਝਾਂ ਵਰਗੀ ਬੇਰ ਕੱਢ ਕੇ ਲੈ ਗਈ।
ਦੇਖੋ ਨਾ, ਮੱਝਾਂ ਮਾਝਾ ਥਣ ਲੱਗਾ, ਐ ਚਵਾਈ ਹੋਊਗੀ ਇੱਕ ਨੰਬਰ ਦੀ ਜੀ, ਸੋਹਣੀ ਚਵਾਈ ਹੋਊਗੀ।
ਹਾਂ, ਬਿਲਕੁਲ ਬਿਲਕੁਲ।
ਚਵਾਈ ਵਾਲਾ ਡੰਗਰ ਆਪਾਂ ਲੈਣਾ, ਭਾਵੇਂ ਗਾਂ ਵਾ ਮੱਝ ਆ, ਚਵਾਈ ਵਾਲਾ ਜੀ।
ਹਾਂ, ਚੁਆਈ ਵਾਲਾ ਲੈਣਾ ਬਾਪ।
ਮਾੜੀ ਚਵਾਈ ਵਾਲਾ ਕਹਦਾ ਲੈ, ਖਿੱਚ ਲਿਆ, ਖਿੱਚ ਲੈ ਕੇ ਆਰਾਮ ਨਾਲ।
ਆ ਜਾ ਆ ਜਾ ਮੇਰਾ ਭਰਾ, ਆ ਜਾ। ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਧਿਆਨ, ਕੋਈ ਨਹੀਂ ਕੋਈ ਨਹੀਂ।
ਡਰਦੀ ਕੈਮਰੇ ਤੋਂ ਡਰਦੀ ਆ। ਲੈ ਜਾ, ਸਹੀ ਸਹੀ, ਲੈ ਜਾ।
ਅੱਖਾਂ ਸੁਰਮਾ ਸੁਰਮਾ ਪਾਇਆ ਹੋਇਆ ਇਹਨੇ, ਸੋਹਣੀ।
ਹਾਂਜੀ, ਅਸੀਂ ਤਾਂ ਬਾਨਾ ਬਹਿਣੇ, ਲੱਤਾਂ ਚੌੜੀਆਂ ਕਰ ਕਰਕੇ ਤੁਰੂਗੀ, ਥੋੜੇ ਦਿਨ ਲੈਂਦੀ, ਚਲੋ ਦਸ ਦਿਨ ਲੈ ਜਾਊਗੀ।
ਹਾਂ, ਆਏ ਦੋ ਕੱਢ ਲਏ ਫੌਜੀ ਸਾਹਿਬ, ਇਹ ਉਹ ਵੀ ਜਰਸੀ ਸਾਈ ਵਾਲੇ ਕਲੋਜ਼।
ਹਾਂਜੀ, ਉਹ ਜਰਸੀ, ਇਹ ਸ਼ਾਹੀ ਵਾਲੇ, ਉਹ ਜਰਸੀ ਆ।
ਹਾਂ, ਤੇ ਫੌਜੀ ਸਾਹਿਬ ਇਹਦੀ ਕੀਮਤ?
ਕੀਮਤ ਕੋਈ ਗੱਲ ਨਹੀਂ, ਜਿੱਦਾਂ ਆਖੋ ਕਰ ਲੈਂਦੇ ਜੀ। ਮੁੱਲ ਸੱਠ ਹਜ਼ਾਰ ਕਰਦੇ ਆ, ਪਚਵੰਜਾ ਦੀ ਦੇ ਦਈਏ ਜੀ, ਪੰਜਾਹ ਦੀ।
ਹੂੰ ਪੰਜਾਹ ਦੀ ਜਾਣ ਦੋ, ਪੰਜਾਹ ਦੀ ਵੇਖੀ ਜਾਊ, ਪੰਜਾਹ ਦੀ ਚੱਲਣ ਦੋ, ਕੋਈ ਨਹੀਂ, ਬਸ ਠੀਕ ਆ, ਲੈ ਜਾਓ ਟਾਈਮ ਸਾਰੀ।
ਚਲੋ ਠੀਕ ਹੈ ਜੀ, ਉਹ ਜੇ ਕਹਿਤਾ ਸੰਦੀਪ ਸਾਹਿਬ ਨੇ ਪੰਜਾਹ ਦੀ ਹੋ ਗਈ, ਕੋਈ ਗੱਲ ਕੋਈ ਗੱਲ ਨਹੀਂ, ਪੰਜਾਹ ਦੀ ਹੋ ਗਈ, ਕੋਈ ਗੱਲ ਨਹੀਂ ਜੀ, ਕੋਈ ਨਹੀਂ, ਕੋਈ ਗੱਲ ਨਹੀਂ।
ਆ ਜਾਓ, ਆ ਜਾਓ।
ਗਾਂ ਦੁੱਧ ਵੀਹ ਲੀਟਰ ਚਵਾਊਗੀ। ਇੱਧਰ ਆ ਵੀ, ਇੱਧਰ ਆ ਵੀ, ਆਹ ਖਾਓ ਜੀ।
ਇਹ ਵੀ ਖੋਲ, ਜਰਸੀ ਦਾ ਮੂੰਹ ਦਿਖਾ ਕਰ ਮੇਰੇ ਭਰਾ ਨੂੰ। ਵੇਖ ਜਰਸੀ ਵੇਖ, ਮੈਂ ਬਹੁਤ ਕੁਆਲਿਟੀ ਵੱਡੀ ਵੈੜ ਆ, ਬਰੋਬਰ ਵੈੜ ਨਾਲੇ ਆ, ਵੱਡੀ ਫੁੱਲ ਹਾਈਟ ਦੀ।
ਇਹ ਜਰਸੀ ਆ, ਦੂਜਾ ਸੂਆ ਜਰਸੀ ਆ ਜੀ। ਹਾਂ ਹਾਂਜੀ, ਵੱਡੀ ਵੈੜ, ਪੂਰੀ ਸਾਂਭੀ ਵੱਡੀ ਵੈੜ ਆ।
ਖੋਲੋ ਮੇਰੇ ਭਰਾ।
ਹਾਂਜੀ, ਆ ਮੁੰਡਾ ਖੋਲ, ਰਾਮ ਨਾਲ ਫੜੀ ਗੱਲ।
ਆ ਜਾ। ਉਹਦੇ ਕਿਹੜੇ ਇਲਾਕੇ ਕਾਹੜੀ ਲੈਂਦੀ ਜਰਸੀ?
ਇਹ ਆਪਣੇ ਇਲਾਕੇ ਦੀ ਆ, ਇੱਧਰ ਦੀ ਆ, ਮਿਲਦੀ ਨਹੀਂ ਜਰਸੀ ਤੇ ਬਹੁਤ ਘੱਟ ਮਿਲਦੀ ਆ।
ਅੱਛਾ,
ਮਹਾਰਾਜ ਨੇ ਦੇਤੀ ਨੂੰ ਜੋੜੀ ਕਰ ਲਈ, ਮੈਂ ਚੱਲ ਜੋੜੀ ਕਰ ਲਓ, ਕੋਈ ਗੱਲ ਨਹੀਂ।
ਨਹੀਂ ਨਹੀਂ ਨਹੀਂ, ਬਹੁਤ ਚੰਗੀ।
ਹਾਂਜੀ, ਰੋਕੀ ਜਰਾ, ਗੋਹਾ ਕਰਨ ਲੱਗੀ ਹੁਣ।
ਹਾਂ, ਕੋਈ ਨਹੀਂ, ਕੋਈ ਨਹੀਂ, ਕੋਈ ਨੀ, ਰੋਕ ਚੱਲ ਤੋਰ ਦੋ,
ਚੱਲ ਬਈ ਚੱਲ, ਦੇਣੇ ਵੀ ਦਸ ਲੈਂਦੀ ਆ ਜੀ, ਹੁਣ ਬੜੀ ਦਸ ਦਿਨ ਲੱਗੂ।
ਦਸ ਲੈ ਜਾਓ। ਲੋ ਵੇਖੋ ਕਰਾ ਦੀ ਵੈੜ, ਜਰਸੀ ਵੈੜ ਤੇ ਫੁੱਲ ਹਾਈਟ ਦੀ ਆ, ਫਾਰਮ ਵਾਲੀ ਵੈੜ ਰਹਿ ਗਈ, ਫਾਰਮ ਵਾਲੇ।
ਵੇਖੋ ਕਿੰਨੀ ਕਿੰਨੀ ਢਿੱਲਾਂ ਪਈਆਂ ਕੁਛ ਨੂੰ। ਹਾਂਜੀ ਹਾਂਜੀ, ਪੂਰੀ ਹਾਰ ਦੀ ਪੂਰੀ ਸਾਂਭੀ ਆ, ਜਾਂਦੇ ਸਿੱਧੀ ਆਂਦੇ ਸਾਂਭੀ ਬੰਦਿਆਂ ਨੇ ਚੰਗੀ ਆ।
ਆ ਜਾ, ਆ ਜਾ, ਆ ਜਾ, ਆ ਜਾ, ਘੁਮਾ ਲੈ, ਐਂ ਘੁਮਾ।
ਲੈ ਲੈ ਲੈ, ਦੂਜਾ ਸੂਆ, ਇਧਰੋਂ ਵਿਖਾਓ ਜਰਾ ਕਮੋ ਮਾਰ।
ਆ ਇਹਦਾ ਮੂੰਹ ਮਾ ਦਾ ਇੱਥੇ, ਇੱਥੇ ਰੋ, ਇੱਥੇ ਰੋ, ਹਾਂ ਖੜ ਜਾ ਕਮਲੀਏ, ਘੁਮਾ ਲੈ, ਘੁਮਾ ਲੈ, ਐ ਘੁਮਾ ਇੱਧਰ ਲੈ, ਐ ਚੱਲ, ਇੱਥੇ ਖੜਾ ਦੋ।
ਹਾਂ, ਰੁਕ ਵੀ ਰੁਕ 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 ਰੁਕ, ਕਾਹਲੀ ਪੈਂਦੀ ਆ। ਆਰਾਮ ਨਾਲ, ਆਰਾਮ ਨਾਲ, ਇਹਨੂੰ ਲਿਆ, ਇਹਨੂੰ ਘੁਮਾ ਵੀ ਬੰਦਾ, ਇਹਦੇ ਇੱਧਰ ਦੀ ਘੁਮਾਈ ਦੀ ਆ, ਉੱਧਰ ਦੀ। ਆਰਾਮ ਨਾਲ, ਆਰਾਮ ਨਾਲ, ਲੈ ਲੈ ਜਾ, ਉੱਥੇ ਲੈ ਜਾ, ਲੈ ਉੱਥੇ ਖੜੋ।
ਕੋਈ ਤੂੰ ਲੈ ਲੈ ਜਾ ਉੱਥੇ, ਲੈ ਜਾ, ਨਹੀਂ ਉੱਥੇ ਹੀ ਖੜੋਗੀ।
ਉਹ ਦੂਜੀ ਗਾਂ ਦਾ ਕਰਕੇ ਆਉਂਦੀ ਆ ਨਾ ਕਿਸੇ ਨੂੰ।
ਬਸ ਠੀਕ ਆ। ਲੋ ਜੀ, ਪੁੱਛਦਾ ਹੁਣ ਰਹੇਗਾ ਲਾਸਟ ਪੀਸ।
ਲਾਸਟ ਵਿੱਚ ਲਾਸਟ ਵਾਲਾ ਕੰਮ ਕਰ ਦੇਣਾ ਜੀ ਆਪਾਂ, ਕੋਈ ਗੱਲ ਨਹੀਂ।
ਹਾਂਜੀ, ਤੇ ਹੁਣ ਦੱਸੋ
ਹਾਂਜੀ ਹਾਂਜੀ, ਉਹ ਕੋਈ ਨਹੀਂ, ਜਿੰਨੇ ਦੀ ਵੱਛੀ ਆ ਦੇ ਦਾਂਗੇ। ਮੁੱਲ ਤੇ ਭਾਵੇਂ ਪਝੱਤਰ ਕਰਦੇ ਆ, ਪਝੱਤਰ ਦੀ ਕੋਈ ਗੱਲ ਨਹੀਂ, ਆਪਾਂ ਸੱਤਰ ਦੀ ਵੱਛੀ ਦੇ ਦਾਂਗੇ, ਸੱਤਰ ਦੀ।
ਲਾਸਟ ਪੀਸ ਦੀ ਫੌਜੀ ਸਾਹਿਬ ਜਾਣ ਦੋ, ਇੱਕੋ ਹੀ ਗੱਲ ਆਪੇ ਦੱਸ ਦੋ, ਸੱਠ ਹਜ਼ਾਰ ਦੀ ਜਾਣ ਦੋ, ਜਾਣ ਦੀਏ,
ਲਾਸਟ ਪੀਸ ਤੁਸੀਂ ਕਰ ਦੋ ਜਿੱਦਾਂ ਕਰਨੀ ਤੇ ਤੁਸੀਂ ਦੱਸ ਦਿਓ, ਕੋਈ ਗੱਲ ਨਹੀਂ। ਆ ਨਹੀਂ, ਸੱਠ ਹਜ਼ਾਰ ਦੀ ਨਹੀਂ ਲਈ ਦੇਣੀ, ਨਹੀਂ ਵੱਧ ਲਈ ਆ, ਵੱਡੀ ਆ ਵੱਛੀ ਬਹੁਤ ਜ਼ਿਆਦੀ।
ਉਹ ਜਾਣ ਦੀ ਫੌਜੀ ਸਾਹਿਬ।
ਪੈਂਹਠ ਹਜ਼ਾਰ ਦੀ ਹੋ ਗਈ, ਪੈਂਹਠ ਦੀ ਦੇ ਦਾਂਗੇ ਆਪਾਂ, ਕੋਈ ਗੱਲ
ਚਲੋ ਦੋ ਹੀ ਛੱਡ ਦੋ, ਤਰੇਹਠ ਦੀ ਹੋ ਗਈ, ਜਾਣ ਦੋ, ਜਾਣ ਦੋ, ਕੋਈ ਨਹੀਂ, ਹਾਂ ਜਾਣ ਦੋ, ਕੋਈ ਗੱਲ ਨਹੀਂ।
ਚਲੋ ਹੋ ਗਈ, ਚਲੋ ਹੋ ਗਈ, ਕੋਈ ਨਹੀਂ। ਜੇ ਕਹਿੰਦਾ ਸੰਦੀਪ ਸਰ, ਕੋਈ ਗੱਲ ਨਹੀਂ, ਤਰੇਹਠ ਦੀ ਹੋ ਗਈ, ਕੋਈ ਗੱਲ ਨਹੀਂ।
ਵੇਖੋ ਸੋਹਣੇ ਪਸ਼ੂ ਆ, ਨਾਲੇ ਇੱਥੇ ਹਰ ਵਾਰ ਜਦੋਂ ਮਰਜ਼ੀ ਆਓ, ਦੋ ਚਾਰ ਪਸ਼ੂ ਮਿਲਣਗੇ, ਮੁੜਦਾ ਨਹੀਂ ਗਾ, ਹਨਾ ਫੌਜੀ ਸਾਹਿਬ?
ਹਾਂਜੀ, ਨਹੀਂ ਮਿਲਣਗੇ ਜਦੋਂ ਮਰਜ਼ੀ ਉੱਥੋਂ ਆਓ। ਹਾਂਜੀ, ਜਦੋਂ ਮਰਜ਼ੀ ਆਓ, ਡੰਗਰ ਦੋ ਚਾਰ ਆਪਣੇ ਕੋਲ ਹੁੰਦੇ ਹੁੰਦੇ ਆ।
ਹਾਂਜੀ ਹਾਂਜੀ ਹਾਂਜੀ, ਬਸ ਚਲੋ ਕੋਈ ਨਹੀਂ, ਮਿਲ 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 ਜਾਂਦੇ।
ਪਰਮੇਸ਼ਰ ਕਿਰਪਾ ਕਰੇ। ਮਾਲ ਥੋੜਾ ਘੱਟ ਲੱਭਦਾ ਇਹ ਕਰਕੇ ਚਲੋ ਮਨ ਮਾਲ ਫਿਰ ਤੁਰ ਕੇ ਜਰਾ ਲੱਭਣਾ ਪੈਂਦਾ ਵਾ, ਤੇ ਮਾਲ ਮੁੱਲ ਹੀ ਆਉਂਦਾ, ਚਲੋ ਉਹ ਤਾਂ ਹੈ ਹੀ ਆ।
ਉਹਦਾ ਫੌਜੀ ਸਾਹਿਬ ਪੈਸੇ ਲਾ ਕੇ ਲੈ ਭਾਰ ਭਾਰ ਬਿਲਕੁਲ।
ਪਰ ਫਿਰ ਵੀ ਆਪਣੇ ਨੂੰ ਤਾਂ ਬਹੁਤ ਹੀ ਆਖੀ ਦਾ ਭਾਰਾ ਲੱਗਿਆ, ਭਾਰਾ ਲੱਗੇ, ਛੇਤੀ ਵਿਕੇ। ਭਾਅ ਨਹੀਂ ਛੇਤੀ ਵਿਕਣਾ, ਜੇ ਆਪਾਂ ਬੇਭਾ ਲਾਓਗੇ ਫਿਰ ਮਹੀਨੇ ਦੇ ਕਮਾਈ ਵਿਕਣੀ ਹੈ, ਇਹ ਗੱਲ ਆ।
ਹਾਂਜੀ, ਨਹੀਂ ਨਹੀਂ, ਉਹਦਾ ਫਾਇਦਾ ਨਹੀਂ। ਚਲੋ
ਮਾਲ ਆਪਣਾ ਘੰਟੇ ਡੇਢ ਘੰਟੇ 'ਚ ਵਿਕਦਾ, ਉਹ ਇਸੇ ਕਰਕੇ ਵਿਕਦਾ ਵਾ।
ਐਂ ਵੀ ਵੇਖ ਫੌਜੀ ਸਾਹਿਬ,
ਸਾਡਾ ਚੈਨਲ ਸੋਹਣਾ ਤੇ ਬਾਕੀ ਪਰਮੇਸ਼ਰ ਸਾਰੇ ਬੰਦੇ ਪਿਆਰ ਕਰਦੇ ਆ।
ਪਰਮਾਤਮਾ ਆਈ ਆ, ਪਿਆਰ ਕਰਦੇ ਆ
ਹਾਂਜੀ, ਬਾਕੀ ਨੀਤਾਂ ਦੀ ਗੱਲ ਜੀ, ਵੇਖੋ ਨੀਤਾਂ ਤੁਹਾਡੀਆਂ ਬਹੁਤ ਸਾਫ਼ ਦਾ ਆਪਣੀਆਂ ਸਾਫ਼।
ਬਸ। ਬਿਲਕੁਲ ਜੀ, ਬਸ ਐ ਹੀ ਐ
ਪਰਮੇਸ਼ਰ ਕੋਲੋਂ ਮੰਗ ਕੇ ਲੈ ਲੈਣਾ ਜੋ ਵੀ ਲੈਣਾ।
ਬਿਲਕੁਲ।
ਦੇਖੋ ਪੰਜ ਛੇ ਡੰਗਰ ਵੇਚੇ ਜੇ ਰੁਪਈਆ ਵੀਹ ਪੰਜੀ ਹਜ਼ਾਰ ਬਣ ਗਿਆ, ਹੋਰ ਕੀ ਲੈਣਾ ਆਪਾਂ, ਹੋਰ ਕੀ ਚਾਹੀਦਾ?
ਹੋਰ ਕੀ ਚਾਹੀਦਾ? ਨਾ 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 ਨਾ, ਬਹੁਤ ਵਧੀਆ, ਬਹੁਤ ਬਹੁਤ ਵਧੀਆ,
ਹੋਰ ਕੋਈ ਰੱਬ ਨੇ ਇੰਨਾ ਕੁਝ ਦਿੱਤਾ, ਹੋਰ ਆਪਾਂ ਕੀ ਲੈਣਾ ਰੱਬ ਕੋਲੋਂ?
ਬਿਲ ਬਿਲਕੁਲ
ਪਰਮੇਸ਼ਰ ਕਿਰਪਾ ਕਰੇ, ਹਰ ਇੱਕ ਦਾ ਭਲਾ ਕਰੇ।
ਵਾਹ ਜੀ ਵਾਹ।
ਜਿਹੜਾ ਸਾਥੋਂ ਖੜਦਾ ਉਹ ਦੁੱਧ ਪੁੱਤ ਮਤਲਬ ਉਹਨੂੰ ਸੋਹਣਾ ਦੁੱਧ ਦੇਵੇ, ਦੋ ਟਾਈਮ ਬੰਦਾ ਸੀਸ ਦੇਵੇ ਚੋਗੇ, ਇਹ ਕੋਈ ਗਾਲ ਨਹੀਂ ਲੈਣੀ, ਗਾਲ ਤਾਂ ਲਵਾਂਗੇ ਮਾੜਾ ਕੰਮ।
ਹਾਂਜੀ ਬਿਲਕੁਲ ਜੀ, ਬਿਲਕੁਲ। ਉਹ ਤਾਂ ਇਹਦੇ ਇਹਦੇ ਸਿੰਘ ਬਣਾਣੇ ਫਿਰ ਬੰਨ ਕੇ।
ਹਾਂ, ਇੱਥੇ ਸਿੰਘ ਬਣਾਈ ਦੇ ਜਾ ਕੇ, ਮਤਲਬ ਕੋਈ ਲੂਣ ਮਸਾਲਾ ਦੇਣਾ ਹੋਵੇ ਤਾਂ ਜਾਂ ਸਿੰਘ ਬਣਾਉਣੀ ਨਾ।
ਹਾਂ, ਨਹੀਂ ਆ ਬਹੁਤ ਵਧੀਆ ਕੀਤਾ ਸੀ ਯਾਰ ਆਪਣੇ।
ਉਹ ਕੱਲ ਮੁੰਡਾ ਬੰਨ ਗਿਆ ਕਿ ਬੋਰੀ ਬੱਧੀ ਤੋਂ ਤਲਾਈ ਕੀ ਬੰਨ ਗਿਆ, ਆਂਦਾ ਜਿਆਦੀ ਚੰਗੀ ਆ ਪੋਲੀ, ਮੈਂ ਕਿਹਾ ਚੱਲ ਇਹ ਬੰਨ ਦੇ, ਕੋਈ ਗੱਲ ਨਹੀਂ।
ਨਹੀਂ ਨਹੀਂ, ਆਹ ਬਹੁਤ ਵਧੀਆ। ਬਿਲਕੁਲ, ਚਲੋ ਬੋਲੋ ਫਿਰ ਪੁੱਛ ਨੰਬਰ।
ਹਾਂਜੀ ਹਾਂਜੀ, ਅਠਾਨਵੇਂ ਇੱਕ ਸੰਤਾਲੀ ਅਠਾਰਾਂ ਸੱਤ ਬਾਨਵੇਂ, ਗੁਰਨਾਮ ਸਿੰਘ ਫੌਜੀ, ਪਿੰਡ ਤਿਮੋਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ।
ਆਓ ਤਾਂ ਫੌਜੀ ਸਾਹਿਬ ਲੈ ਕੇ ਜਾਓ, ਨਾਲ ਫੌਜੀ ਸਾਹਿਬ ਕੋਲ ਚਾਹ ਪਾਣੀ ਪੀਓ ਕਰਾਂ ਦੇ।
ਆਵਾ ਉਹ ਜਦੋਂ ਮਰਜ਼ੀ ਆ ਕੇ ਦੋ ਦਿਨ ਰਹੋ, ਤਿੰਨ ਦਿਨ ਰਹੋ, ਜਲ ਪਾਣੀ ਵਾਧੂ, ਕਮਰੇ ਵਾਧੂ, ਮਹਾਰਾਜ ਦੀ ਕਿਰਪਾ ਨਾਲ ਸੇਵਾ ਪਾਣੀ ਕਰਾਂਗੇ, ਤਸੱਲੀ ਕਰਕੇ ਲੈ ਜਾਓ।
ਚੱਕਰ ਹੀ ਕੋਈ ਨਹੀਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ।